ਮੋਗਾ ਤੋਂ ਬੇਹੱਦ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਮੋਗਾ 'ਚ ਬਰਨਾਲਾ ਰੋਡ ਤੇ ਇੱਕ ਦਰਦਨਾਕ ਹਾਦਸਾ ਵਾਪਰਿਆ, ਜਿਸ 'ਚ ਇੱਕ ਨਵ ਵਿਆਹੇ ਜੋੜੇ ਸਣੇ ਕੁੱਲ 4 ਲੋਕਾਂ ਦੀ ਮੌਤ ਹੋ ਗਈ ਹੈ। ਜੀ ਹਾਂ, ਇੱਕ ਪੱਥਰਾਂ ਨਾਲ ਭਰਿਆ ਟਰੱਕ ਕਾਰ ਤੇ ਪਲਟ ਗਿਆ ਹੈ, ਜਿਸ ਤੋਂ ਬਾਅਦ ਕਾਰ 'ਚ ਸਵਾਰ ਚਾਰਾਂ ਲੋਕਾਂ ਦੀ ਮੌਤ ਹੋ ਗਈ।
ਹਾਂ, ਹੁਣ ਨਿਕਲੂਗੀ, ਹੁਣ ਭਰਾ, ਹੁਣ ਨਿਕਲੂਗੀ।
ਜਾਣਕਾਰੀ ਮੁਤਾਬਕ ਪੱਥਰਾਂ ਨਾਲ ਭਰਿਆ ਇੱਕ ਟਰੱਕ ਸੜਕ ਤੇ ਜਾ ਰਿਹਾ ਸੀ ਅਤੇ ਜਦੋਂ ਕਾਰ ਨੇ ਉਸ ਨੂੰ ਓਵਰਟੇਕ ਕਰਨ ਦੀ ਕੋਸ਼ਿਸ਼ ਕੀਤੀ ਤਾਂ ਟਰੱਕ ਕਾਰ ਦੇ ਉੱਪਰ ਪਲਟ ਗਿਆ, ਜਿਸ ਤੋਂ ਬਾਅਦ ਕਾਰ 'ਚ ਸਵਾਰ ਸਾਰੇ ਵਿਅਕਤੀਆਂ ਦੀ ਮੌਤ ਹੋ ਗਈ, ਜਿਸ 'ਚ ਇੱਕ ਨਵ ਵਿਆਹਿਆ ਜੋੜਾ ਵੀ ਸੀ। ਉਧਰ ਲੋਕਾਂ ਨੂੰ ਟਰੱਕ ਨੂੰ ਹਟਾਉਣ ਅਤੇ ਕਾਰ ਨੂੰ ਉਸ ਦੇ ਥੱਲੇ ਤੋਂ ਕੱਢਣ ਲਈ ਕਈ ਘੰਟਿਆਂ ਦਾ ਸਮਾਂ ਲੱਗਿਆ।
ਪੱਥਰ ਦਾ ਭਰਿਆ ਟਿੱਪਰ ਆਉਂਦਾ ਸੀ ਮੂਹਰਲੇ, ਇਹਦੇ ਨਾਲ ਹੀ ਇਹਦੇ ਪਿਛਲੇ ਪਾਸੇ ਗੱਡੀ ਆਉਂਦੀ ਸੀਗੀ। ਉਹਨਾਂ ਨੇ ਗੱਡੀ ਓਵਰਟੇਕ ਕਰਕੇ ਤੇ ਜਮਾਂ ਮੂਹਰ ਦੀ ਮੋੜਤੀ ਹੈ, ਖੱਬੇ ਪਾਸੇ ਨੂੰ ਰੋਡ ਸੀਗਾ ਤੇ ਉਹਨਾਂ ਨੇ ਮੂਹਰ ਦੀ ਮੋੜਤੀ। ਪਿੱਛੋਂ ਥੋੜਾ ਜਿਹਾ ਵੇਟ ਕਰ ਲੈਂਦੇ ਤਾਂ ਟਰੱਕ ਲੰਘ ਜਾਂਦੇ, ਬਾਅਦ ਚ ਮੋੜ ਲੈਂਦੇ ਠੀਕ ਰਹਿੰਦੇ, ਪਰ ਮੂਹਰ ਦੀ ਮੋੜਤੀ, ਉਹ ਅਨਕੰਟਰੋਲ ਹੋ ਗਿਆ ਟਰੱਕ ਉਹਨਾਂ ਤੋਂ। ਜਦੋਂ ਇੱਕਦਮ ਮੂਹਰੇ ਆ ਗਏ, ਉਦੋਂ ਫਿਰ ਸੰਭਲਿਆ ਨਹੀਂ ਟਰੱਕ, ਬ੍ਰੇਕਾਂ ਬਹੁਤ ਮਾਰੀਆਂ ਵੀ ਟਰੱਕ ਵਾਲੇ ਨੇ ਤੇ ਫਿਰ ਉਹਦੇ ਉੱਤੇ ਆ ਕੇ ਡਿੱਗ ਪਈ ਗੱਡੀ। ਚਾਰ ਜਣੇ ਸੀਗੇ ਜੀ। ਹਾਂਜੀ, ਕੱਢੇ ਜੀ। ਇਹ ਜੀ ਆਏ ਸੀਗੇ ਹਨੂਮਾਨਗੜ੍ਹ ਤੋਂ ਦੱਸਦੇ ਆ ਜੀ, ਉੱਥੋਂ ਆਏ ਸੀਗੇ, ਦੌਧਰ ਚੱਲੇ ਸੀਗੇ ਜੀ।
ਟਰੱਕ ਪਲਟ ਗਿਆ ਸੀ ਕਾਰ ਦੇ ਉੱਪਰ?
ਹਾਂਜੀ, ਟਰੱਕ ਉੱਤੇ ਪਲਟ ਗਿਆ ਜੀ। ਬਹੁਤ ਟਾਈਮ ਲਾਇਆ, ਅੱਧਾ ਘੰਟਾ ਤੇ ਹੀ ਲਾਇਆ ਪੂਰਾ, ਅਸੀਂ ਤਾਂ ਹੱਥਾਂ ਨਾਲ ਪੱਥਰ ਲਾਹਿਆ ਸਾਰਾ ਟਰੱਕ।
ਹਾਲਤ ਕਿੱਦਾਂ ਉਹਨਾਂ ਦੀ ਜੀ?
ਹਾਲਤ ਹੀ ਉਹ ਮਤਲਬ ਜਿਹੜੇ ਲੈ ਗਏ ਐਂਬੂਲੈਂਸ ਦੀ, ਮੁਸ਼ਕਲ ਆਈ ਉਹਨਾਂ ਦਾ ਤਾਂ, ਉੱਥੇ ਜਾ ਕੇ ਪਤਾ ਲੱਗੂਗਾ। ਇੱਥੋਂ ਤੱਕ ਮੈਨੂੰ ਲੱਗਦਾ ਖਤਮ ਸੀਗੀ। ਕੁੜੀ ਇੱਕ ਨਿੱਕੀ ਜਿਹੀ ਬਚੀ ਆ ਜੀ, ਉਹ ਤਾਂ ਇੱਕ ਪਾਸੇ ਦੀ ਕੱਢ ਲਈ ਸੀ ਅਸੀਂ, ਮੋਗਰੇ ਵੇਚ ਦੀ ਫੜ ਕੇ ਆਏ, ਪੱਥਰ ਪੁੱਥਰ ਪਾਸੇ ਕਰਕੇ ਰੋਈ ਜਾਂਦੀ ਸੀ, ਵਿੱਚੋਂ ਖਿੱਚ ਲਈ ਸੀ ਬਾਹਰ।
ਜਦਕਿ ਮੌਕੇ ਤੇ ਪਹੁੰਚੀ ਪੁਲਿਸ ਨੇ ਜੇਸੀਬੀ ਅਤੇ ਹੋਰ ਮਸ਼ੀਨਾਂ ਨੂੰ ਬੁਲਾਇਆ ਅਤੇ ਟਰੱਕ ਨੂੰ ਪਾਸੇ ਕਰਵਾਇਆ, ਜਦਕਿ ਐਂਬੂਲੈਂਸ ਬੁਲਾ ਕੇ ਕਾਰ ਸਵਾਰ ਚਾਰਾਂ ਵਿਅਕਤੀਆਂ ਨੂੰ ਹਸਪਤਾਲ ਭੇਜਿਆ ਗਿਆ, ਪਰ ਕਿਹਾ ਜਾ ਰਿਹਾ ਹੈ ਕਿ ਚਾਰਾਂ ਦੀ ਉਦੋਂ ਤੱਕ ਮੌਤ ਹੋ ਚੁੱਕੀ ਸੀ।
ਤਕਰੀਬਨ ਵਜੇ ਦੇ ਲਗਭਗ ਜਿਹੜਾ ਮੋਗਾ ਤੋਂ ਜਿਹੜਾ ਵੇ ਆ, ਇੱਥੇ ਪਿੰਡ ਪੈਂਦਾ ਬੁੱਟਰ ਕਲਾਂ, ਉੱਥੇ ਬੁੱਟਰ ਕਲਾਂ ਤੇ ਇੱਕ ਦੌਧਰ ਜਾਣ ਵਾਲਾ ਮੇਨ ਰੋਡ ਤੇ ਇੱਕ ਚੁਰਸਤਾ ਪੈਂਦਾ ਤੇ ਉੱਥੇ ਇੱਕ ਟਿੱਪਰ ਸੀ ਪੱਥਰਾਂ ਦਾ ਭਰ ਕੇ ਆ ਰਿਹਾ ਸੀ ਤੇ ਬੁੱਟਰ ਪਿੰਡ ਸਾਈਡ ਤੋਂ ਇੱਕ ਮਰੂਤੀ ਜਿਹੜੀ ਸਵਿਫਟ ਕਾਰ ਵਿੱਚ ਇੱਕ ਨਵ ਵਿਆਹਿਆ ਜੋੜਾ ਸੀ ਤੇ ਦੋ ਹੋਰ ਔਰਤ ਤੇ ਇੱਕ ਮੈਂਬਰ ਸੀਗਾ। ਇਹ ਉਹ ਕਿਸੇ ਕਾਰਨ ਜਿਹੜਾ ਟਿੱਪਰ ਸੀਗਾ ਬੜੀ ਤੇਜ਼ੀ ਨਾਲ ਆ ਰਿਹਾ ਤੇ ਇੱਕ ਇਹਦੇ ਉੱਤੇ ਕਾਰ ਦੇ ਉੱਪਰ ਹੀ ਪਲਟ ਗਿਆ ਤੇ ਅਸੀਂ ਨਜ਼ਦੀਕ ਹੀ ਸੀ, ਸਾਡੀ ਪੁਲਿਸ ਪਾਰਟੀ, ਅਸੀਂ ਉਸੇ ਟਾਈਮ ਹੀ ਸਾਰਿਆਂ ਨੇ ਬੜੀ ਐਫਰਟਸ ਕੀਤੀ, ਪਰ ਉਹਦੇ ਕੋਈ ਕਿਸੇ ਦੀ ਕੋਈ ਬਾਹ ਨਹੀਂ ਚੱਲੀ, ਕਿਉਂਕਿ ਸਾਰਾ ਜਿਹੜਾ ਟਿੱਪਰ ਸੀਗਾ ਕਾਰ ਦੇ ਉੱਪਰ ਪਲਟਿਆ ਹੋਇਆ ਸੀ। ਤੇ ਇੱਕ ਛੋਟੀ ਬੱਚੀ ਜਿਹਦੀ ਉਮਰ ਤਕਰੀਬਨ 8-9 ਸਾਲ ਦੀ ਸੀ, ਜਦੋਂ ਐਕਸੀਡੈਂਟ ਹੋਇਆ ਉਹ ਬੜਕ ਕੇ ਟਾਕੀ ਰਾਹੀਂ ਉਹ ਬਾਹਰ ਨਿਕਲ ਗਈ, ਇੱਕ ਉਹੀ ਪਰਿਵਾਰ। ਤੇ ਫਿਰ ਅਸੀਂ ਮੌਕੇ ਤੇ ਲੋਕਾਂ ਦੀ ਮਦਦ ਦੇ ਨਾਲ ਹਾਈਡਰੇ ਮੰਗਾ ਕੇ ਤੇ ਫਿਰ ਐਂਬੂਲੈਂਸਾਂ ਮੰਗਾ ਕੇ ਬੜੀ ਜੱਦੋ-ਜਹਿਦ ਦੇ ਨਾਲ ਉਹਨੂੰ ਪਰਿਵਾਰ ਨੂੰ ਸਾਰਿਆਂ ਨੂੰ ਵਿੱਚੋਂ ਬਾਹਰ ਕੱਢਿਆ, ਜਿਹਦੇ ਵਿੱਚ ਇੱਕ ਆਦਮੀ ਤੇ ਔਰਤ ਜਿਹੜੇ ਨਮ ਵਿਆਹੇ ਜਾਪਦੇ ਸੀਗੇ ਤੇ ਇੱਕ ਹੋਰ ਆਦਮੀ ਤੇ ਔਰਤ ਸੀਗਾ, ਤੇ ਉਹ ਅਸੀਂ ਬਾਹਰ ਕੱਢ ਕੇ ਮੁੱਢਲੀ ਸਹਾਇਤਾ ਲਈ ਮੋਗੇ ਹਸਪੀਟਲ ਭੇਜੇ ਆ।
ਕਿਸ ਤਰ੍ਹਾਂ ਦੀ ਹਾਲਤ ਹੈ ਜੀ? ਕੋਈ ਡੈਥ ਵੀ ਹੋਈ ਹੈ?
ਇਹ ਹਜੇ ਤਾਂ ਅਸੀਂ ਉੱਥੇ ਭੇਜੇ ਆ ਮੁੱਢਲੀ ਸਹਾਇਤਾ ਲਈ, ਹਜੇ ਸ਼ਾਇਦ ਉਹਨਾਂ ਦੀ ਹਾਲਤ ਬੜੀ ਕ੍ਰਿਟੀਕਲ ਹਾਲਤ ਜਾਪ ਰਹੀ ਸੀ।
ਦੱਸੀਏ ਕਿ ਇਹ ਹਾਦਸਾ ਬਰਨਾਲਾ ਰੋਡ ਤੇ ਪਿੰਡ ਬੁੱਟਰ ਕਲਾਂ ਕੋਲ ਵਾਪਰਿਆ, ਜਿਸ ਤੋਂ ਬਾਅਦ ਇਲਾਕੇ 'ਚ ਸੋਗ ਪਸਰ ਗਿਆ ਅਤੇ ਉੱਥੇ ਹੀ ਇਸ ਦਰਦਨਾਕ ਹਾਦਸੇ ਦੀਆਂ ਜੋ ਤਸਵੀਰਾਂ ਸਾਹਮਣੇ ਆਈਆਂ ਨੇ, ਉਹ ਬੇਹੱਦ ਹੀ ਦਿਲ ਨੂੰ ਝੰਜੋੜ ਦੇਣ ਵਾਲੀਆਂ ਨੇ। Bureau report, Central Punjab TV.